ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ 7-8 ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਇੱਕ ਤੁਹਾਨੂੰ ਵੈੜ ਦਿਖਾਉਣੀ ਐਂਡ ਤੇ, ਕਾਫੀ ਪਿਆਰੀ ਆ, ਜਰਸੀ ਕ੍ਰੋਸ 'ਚ ਆ ਤੇ ਲਗਭਗ ਸਾਰੀਆਂ ਸੂਈਆਂ ਵਾ, ਅੱਜ ਇੱਕੋ ਹੀ ਗੱਭਣ ਆ।
ਲੇਟ ਹੋ ਗਿਆ।
ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੇ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
9056827752।
ਠੀਕ ਹੈ। ਤੇ ਅੱਜ ਫੇਰ ਚੰਗੀਆਂ ਮੱਝਾਂ ਲੱਭ ਲਿਆਂਦੀਆਂ ਫਿਰ।
ਹਾਂਜੀ, ਮੱਝਾਂ ਸਾਰੀਆਂ ਚੰਗੀਆਂ, ਵਿਆਹ ਵੀ ਇੱਕ ਬੜੀ ਚੰਗੀ ਆ।
ਤੇ ਅੱਜ ਮਗਰ ਬੱਚੇ ਵੀ ਨੀਲੀ ਰਾਵੀ ਦੇ ਹਨਾ?
ਨੀਲੀ ਰਾਵੀ ਦਾ ਅੱਜ ਮਹੀਂ ਸੱਜਰ ਜਿਹੜੀ 55,000 ਤੋਂ ਦੇਣੀ ਆ।
ਇਦਾਂ ਦੇ ਬੱਚੇ ਆ, ਦੇਖ ਸਕਦੇ ਜੀ। ਕਿੰਨੇ ਤੋਂ ਮੱਝ ਸ਼ੁਰੂ ਕਰ ਦੇਣੀ ਅੱਜ?
55,000 ਤੋਂ ਤਾਜ਼ੀ ਸੂਈ ਰਾਤ ਦੀ ਮਹੀਂ।
ਤਾਜੀ ਸੂਈ ਬਿਲਕੁਲ।
ਹਾਂਜੀ,
ਠੀਕ ਆ। ਤੇ ਚਲੋ ਫਿਰ ਵੀਡੀਓ ਕੋ ਪੂਰੀ ਵੇਖੇਗੇ, ਹਰ ਵੈਰਾਈਟੀ ਦੇ ਪਸ਼ੂ ਮਿਲਨੇ।
ਪੂਰੀ ਵੇਖੇ ਜੀ। ਮਈਆਂ ਵੀ ਜੀ 17-18 ਕਿਲੋ ਵਾਲੀ ਵੀ ਹੈਗੀ ਆ।
ਅੱਛਾ, ਤੇ ਆ ਜਿਹੜੀ ਮੱਝ ਆ ਪਹਿਲੇ ਨੰਬਰ ਤੇ ਹੀ ਆ, ਥੱਲੇ ਇੱਕ ਵਾਰੀ ਦੇਖ ਸਕਦੇ ਜੇ, ਚੰਗੀ ਭਾਰੀ ਮੱਝ ਆ।
ਹਾਂਜੀ, ਇਹ ਵੀਰ ਜੀ 17-18 ਕਿਲੋ ਵਾਲੀ ਮੈਂ ਆ, ਤਿਆਰ ਆ। ਬਾਕੀ ਆਹ ਵੇਖੋ ਗਾਈ ਆ ਮੱਝ ਕਾਦੀ, ਇੱਧਰ ਵੇਖੋ, ਵੇਖੋ ਰੋ ਰੋ ਬੱਚਾ
ਨਾਲ ਦੀ ਮੱਝ ਨੂੰ ਆਪਾਂ ਦੇਖ ਸਕਦੇ ਕਿੰਨੀ ਉੱਚੀ। ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ ਹੈ। ਥੋੜਾ ਜਿਹਾ ਚਲੋ ਪਸ਼ੂ ਕਈ ਵਾਰੀ ਡਰ ਕਰ ਜਾਂਦਾ ਵਾ, ਉਧਰੋਂ ਬੱਚਾ ਲੱਗੀ ਜਾਂਦਾ ਥੱਲੇ।
ਉਹ ਪਰਲੇ ਬੰਨੇ ਬੱਚਾ ਪਿੰਦਾ, ਇੱਧਰ ਵੇਖੋ, ਵੇਖੋ ਕਿਤੇ ਤਿੱਪਣ ਮੈਂ ਕਿਤੇ ਰੂੰ ਬੋਲੀ ਆ ਤੇ
ਹਾਂ, ਦੇਖ ਸਕਦੇ ਜੀ, ਕੋਈ ਨਹੀਂ, ਰਹਿਣ ਦੋ।
ਬਹੁਤ ਸਾਫ ਆ।
ਕਿੰਨਾ
ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਊ ਵੀਰ ਜੀ।
ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ 15 ਲੀਟਰ ਤੋਂ ਤਾਂ 18 ਕਿਲੋ ਦਿੰਦੀ ਆ, ਪਰ ਅਸੀਂ 15 ਕਿਲੋ ਦੀ ਗਰੰਟੀ ਤੇ ਮੈਂ ਦੇਣੀ ਆ।
ਅੱਛਾ, ਠੀਕ ਹੈ ਜੀ, ਲਿਆਓ ਫਿਰ ਤੋਰੋ।
ਹਾਂਜੀ, ਮਹੀਂ ਵੇਖੋ ਕਿੱਡਾ ਕੱਦ ਕਾਠ ਕਿੱਡਾ ਆ, ਵੱਡੀ ਮਹੀਂ ਆ ਵੱਡੀ।
ਹਾਂ, ਦੇਖ ਸਕਦੇ
ਇਹਦੇ ਆ 24 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਜੇ।
ਵੱਡੀਆਂ ਮੱਝਾਂ ਜਿਆ।
ਵੇਖੋ ਥੱਲੇ ਆ 24 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਜੇ।
ਆ ਜਾਓ, ਲੈ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਬਾਕੀ ਉਮੀਦ ਹੈ ਇਹਦੀ ਗਾਰਡ ਵੀ ਚੰਗੀ ਨਿਕਲਣੀ ਆ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ, ਆਪਾਂ ਦੇਖ ਸਕਦੇ ਆ। ਤੇ ਚੰਗੀ ਭਾਰੀ ਮੱਝ ਆ ਜਿਹੜੀ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਬਾਕੀ ਇਹ ਨਹੀਂ ਕਰਨੀ ਵੇਖੋ ਕਿੱਦਾਂ ਦਾ ਲੇਵਾ ਲਾਵਾ ਲੱਗਾ ਹੈ।
ਹੱਲੇ ਇਹਨੇ 2-4 ਦਿਨ ਅਜੇ ਸੂਣ ਚ ਲੈ ਜਾਣੇ।
ਇਹ 24 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਆ। ਉੱਤੇ ਵੇਖੋ ਦਿਨ ਕਿ ਇੱਕ ਲੈਂਦੀ, ਦੋ ਲੈਂਦੀ, ਚਾਰ ਲੈਂਦੀ ਆ।
ਠੀਕ ਹੈ। ਅੱਛਾ, ਅਜੇ ਮਤਲਬ 5-7 ਦਿਨ ਖੜਦੀ ਆ।
ਖੜਦੀ ਆ ਕੁੜੇ ਪੜੇ ਥੋੜੇ, ਮਹੀਂ ਵੱਡੀ ਆ।
ਤੇ
ਬਾਕੀ ਚਾਰੂ ਵੀ ਬਹੁਤ ਆ ਤੇ ਠੰਡੀ ਨਹੀਂ ਹੱਦੋਂ ਵੱਧ, ਭਾਵੇਂ ਬੱਚਾ ਫੜੀ ਫਿਰੇ।
ਅੱਛਾ,
ਦੇ ਦਈਏ 1.25 ਲੱਖ ਦੀ।
ਸਵਾ ਦੀ।
ਹਾਂਜੀ,
ਹੋਰ ਕਰੀਏ ਮਾਨਤਾਨ?
ਦੱਸੋ ਕਿੰਨਾ ਕਰਦੀ?
10,000 ਛੱਡੀਏ।
ਪੂਰੇ ਲੱਖ ਦੀ।
ਅੱਛਾ, ਪੂਰੇ ਲੱਖ ਦੀ ਦੇ ਦੇਣੀ ਹੈ।
ਹਾਂਜੀ,
ਕੀ ਕਰਦੀ ਆ ਉਨੀ ਕੀ ਮਾਨਤਾਨ?
ਪੰਜ ਛੱਡ ਦਾਂਗੇ ਲੱਖ ਚ, 95,000 ਦੀ ਮੈਂ ਦੇ ਦਾਂਗੇ।
ਅੱਛਾ, 95 ਦੇ।
ਅੱਜ ਵੇਖੀ ਠੀਕ ਆ, ਨਹੀਂ ਸਵਾ ਕੇ ਵੇਚਾਂਗੇ।
ਠੀਕ ਆ।
ਹਾਂਜੀ,
ਬਾਕੀ ਕੋਈ ਮੱਝ ਆਣ ਕੇ ਵੇਖੇ ਕਰੀ ਹਨਾ।
ਆਣ ਕੇ ਹੁਣ ਵੀਰ ਜੀ ਉਧਰ ਮਈਆਂ ਬੱਧੀਆਂ ਘਰ ਲਈ ਲਾਈਆਂ, 3-3 14-14 ਕਿਲੋ ਦੁੱਧ ਆ ਮਈਆਂ ਦੇ ਥੱਲੇ।
ਅੱਛਾ ਅੱਛਾ,
ਹਾਂਜੀ, ਉਹ ਵੀ ਅਜੇ ਭਾਵੇਂ ਸ਼ਾਇਦ ਅਗਲੀ ਵੀਡੀਓ ਤੋਂ ਅਗਲੀ ਚ ਪਾਈ ਅਜੇ ਚੋ ਕੇ ਦੱਸ ਦੇਣਾ, ਮਈਆਂ ਦਾ ਦੁੱਧ 15-15 ਕਿਲੋ ਕਰਕੇ ਦੇਣੀਆਂ ਆ।
ਠੀਕ ਆ। ਠੀਕ ਆ।
ਹਾਂਜੀ, ਚੰਗੀਆਂ ਮਈਆਂ ਲੈਣੀਆਂ ਦੁੱਧ ਵਾਲੀਆਂ।
ਹੁਣ ਮਤਲਬ ਚੰਗੀਆਂ ਮੱਝਾਂ ਲਿਆਉਣੀਆਂ ਵਾ ਕਈ। ਤੇ ਇੱਕ ਆਹ ਨੀਲੀ ਦੀ ਮੱਝ ਆ ਗਈ ਹੁਣ, ਮਗਰ ਕੱਟੀ ਵੀ ਨੀਲੀ ਦੀ।
ਹਾਂਜੀ, ਨੀਲੀ ਦੀ ਕੱਟੀ ਜੇ, ਦੋਵੇਂ ਅੱਖਾਂ ਬਿੱਲੀਆਂ ਜੇ।
ਆਹ ਦੇਖ ਸਕਦੇ ਨੀਲੀ ਦੀ ਕੱਟੀ ਆ।
ਐਨ ਕਰੋ ਮੂੰਹ ਦਾ
ਅੱਛਾ, ਤੇ ਕਿੰਨਾ ਚਿਰ ਹੋ ਗਿਆ ਮੱਝ ਨੂੰ ਸੂਈ ਨੂੰ?
ਥਾਣ ਵੀ ਵੇਖ ਲਓ, ਦੋ ਗੁਲਾਬੀ ਜੇ। ਸੂਈ ਨੂੰ ਵੀਰ ਜੀ 5-6 ਦਿਨ ਹੋ ਗਏ ਹੋਣੇ ਆ।
ਠੀਕ ਆ।
ਤਾਜ਼ਾ ਬੱਚਾ ਜੇ ਵੇਖ ਲਓ।
ਤੇ ਦੁੱਧ?
ਦੁੱਧ ਵੀਰ ਜੀ ਇਹਦੇ 10 ਕਿਲੋ ਆਂਦੇ ਸੀ, 8 ਕਿਲੋ ਕਰਕੇ ਲਈ ਤਾਂ 8 ਕਿਲੋ ਕਰਕੇ ਦੇਣੀ ਆ। ਅੱਜ ਹੀ ਅਜੇ ਹੁਣੇ ਮਹੀਂ ਆਈ ਹੈ।
ਅੱਛਾ,
ਹਾਂਜੀ, ਬਾਕੀ ਚਵਾਈ ਇੱਕ ਨੰਬਰ ਹੋ ਗਈ, 8 ਕਿਲੋ ਦੁੱਧ ਦੀ ਗਰੰਟੀ ਤੇ ਮੈਂ ਦੇਵਾਂਗੇ।
ਤੇ ਕਿੰਨਾ ਕੁ ਦੁੱਧ ਕਰੀ?
ਦੁੱਧ ਵੀਰ ਜੀ 11-12 ਕਿਲੋ ਦਊਗੀ ਝੋਟੀ ਮਹੀਂ, ਦੂਜਾ ਸੂਆ ਝੋਟੀ ਆ।
ਠੀਕ ਹੈ ਜੀ,
ਇਹ ਨੀਲੀ ਰਾਵੀ ਤੁਹਾਨੂੰ ਪਤਾ ਡਿਮਾਂਡ ਕਿੰਨੀ, ਕਿਤੇ 100 'ਚ ਇੱਕ ਮਹੀਂ ਲੱਭਦੀ ਆ।
ਆਜੋ ਲੈ ਆਇਓ ਫਿਰ।
ਤੇ ਦੋਵੇਂ ਅੱਖਾਂ ਬਿੱਲੀਆਂ ਜੇ,
ਆਹ ਦੇਖ ਸਕਦੇ ਜੀ, ਦੋਵੇਂ ਬਿੱਲੀਆਂ ਅੱਖਾਂ ਵਾ। ਚਲੋ ਲੈ ਜਾਓ,
ਠੰਡੀ ਬੜੀ ਫਿਰ ਭਾਈ ਇੱਦਾਂ ਬਹਿ ਜਾਓ ਥੱਲੇ। ਥੱਲੇ ਹੈਗਾ
ਆਜੋ ਲੈ ਆਇਓ ਜੀ, ਲੈ ਜਾਓ ਲੈ ਜਾਓ। ਇੱਕ ਵਾਰੀ ਚਿਹਰਾ ਦਿਖਾ ਦਈਏ ਤਾਂ ਫੇਰ ਇੱਧਰ ਨੂੰ।
ਇਧਰ ਨੂੰ ਕਰ ਓਏ।
ਆਹ ਦੇਖ ਸਕਦੇ ਜੀ। ਚਲੋ ਲੈ ਜਾਓ। ਬਾਕੀ ਇਹਦੇ ਅਗਲੇ ਦੋਵੇਂ ਥਣ ਗੁਲਾਬੀ ਆ ਤੇ ਮਗਰਲੇ ਕਾਲੇ ਆ। ਆਹ ਦੇਖ ਸਕਦੇ ਜੀ।
ਕਿੱਥੋਂ
ਤੇ ਆ ਪਿੱਛੇ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦਾ ਵੀਰ ਜੀ ਭਾਵੇਂ 95 90 ਯੋਗ ਕਰੀਏ।
ਹਾਂਜੀ,
ਹਾਂਜੀ, 88,000 ਦੀ ਦੇ ਦਈਏ।
88,000 ਦੀ।
ਹਾਂਜੀ,
85,000 ਦੀ ਦੇ ਦਿਓ।
ਦੋ ਹੋਰ ਜੜ ਦੀ 83 ਦੀ, ਪੂਰੇ 80,000 ਦੀ ਝੋਟੀ ਦੇਣੀ ਆ, ਦੇਣੀ ਆ।
ਅੱਛਾ, 83,000 ਦੀ, 80 ਦੀ ਦੇ ਦੇਣੀ ਹੈ। ਬਾਕੀ ਗੋਲ ਸਿੰਗ ਦੀ ਆ ਤੇ ਮਗਰ ਵੀ ਇਹਦੇ ਕੱਟੀ ਆ।
ਮਗਰ ਵੀ ਕੱਟੀ ਜੇ।
ਠੀਕ ਹੈ ਜੀ।
ਤੇ ਆ ਵੀ ਮੱਝ ਸੱਜਰ ਸੂਈ ਠੀਕ ਹੈ।
ਇਹ ਵੀ ਸੂਈ ਜੇ। ਇਹਦੇ ਮਗਰ ਬੱਚਾ ਦੇਖੋ ਨੀਲੀ ਰਾਵੀ ਦਾ ਵੀਰ ਜੀ ਕੱਟਾ,
ਇਹਦੇ ਮਗਰ ਵੀ ਕੱਟਾ ਜਿਹੜਾ ਨੀਲੀ ਰਾਵੀ ਦਾ ਹੀ ਆ।
ਤੇ ਕਾਹਨੂੰ ਗੱਲਾਂ ਬਹੁਤ ਪਲਿਆ।
ਤੇ ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ, ਸੰਭਣ ਵਾਲਾ ਵਾ।
ਅਜੇ ਵੀਰ ਜੀ ਬੱਚਾ ਪੱਠੇ ਨਹੀਂ ਖਾਂਦਾ, 15-16 ਦਿਨਾਂ ਦਾ ਬੱਚਾ ਆ, ਅੱਧਾ ਦੁੱਧ ਛੱਡਦੇ ਸੀ ਇਹ।
ਠੀਕ ਆ।
ਵੇਖੋ ਬੱਚੇ ਦਾ ਕਦੇ ਪਿੱਠ ਪੁੜਾ, ਵੇਖੋ ਪਲਿਆ ਕਿਦਾਂ ਦਾ ਬੱਚਾ ਆ।
ਸਾਂਭਿਆ ਚੰਗਾ ਦਏ ਸਾਂਭਣ ਇਹਦਾ।
ਤੇ ਬਾਕੀ ਇਹ ਵੀ ਆ, ਮਹੀਂ ਜੇ ਕੋਈ ਲਊਗਾ ਨਾ ਵੀਰ, ਜੇ ਉਹਦਾ ਚੱਲੂਗਾ, ਜਿਹਨੇ ਦਾ ਸੌਦਾ ਹੋਊਗਾ, ਉਹ 'ਚ 5000 ਰੁਪਇਆ ਲੈਸ ਕਰ ਦਾਂਗੇ ਜੇ ਕੋਈ ਕੱਟਾ ਛੱਡ ਜੇ ਇਹਦੇ।
ਹਾਂਜੀ। ਅੱਛਾ।
ਹਾਂਜੀ, ਉਹ ਆਂਦੇ ਕੱਟੇ ਤੋਂ ਬਗੈਰ ਲੈ ਜਾਓ। ਚਲੋ ਅਸੀਂ ਕਿਹਾ ਵੀ ਸਾਡੇ ਕੋਲ ਜਾ ਕੇ ਵਿਕਣੀ ਨਹੀਂ ਆ, ਭਾਵੇਂ ਸੱਜਰ ਹੀ ਹੋਏ, ਲੋਕੀ ਉਸ ਲਈ ਆਂਦੇ ਵੀ ਘਰੇ ਬੱਚਾ ਹੈ ਨਹੀਂ, ਕੀ ਪਤਾ ਕਦੋਂ ਦੀ ਸੂਈ, ਕੋਈ ਯਕੀਨ ਨਹੀਂ ਕਰਦਾ।
ਠੀਕ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸ ਕਾਰਨ ਕਰਕੇ ਜੇ ਕਿਸੇ ਵੀਰ ਨੇ ਸੌਦਾ ਜਿੰਨੇ ਦਾ ਵੀ ਸਾਡੇ ਨਾਲ ਹੋਊਗਾ, 5000 ਦਾ ਕੱਟਾ ਛੱਡ ਜਾਣ।
ਠੀਕ ਆ। ਤੇ ਮੱਝ ਕਾ ਦੁੱਧ ਕਿੰਨਾ ਉਤਰਾਂ?
ਹਾਂਜੀ, ਮੱਝ ਕੋਲ ਦੁੱਧ ਵੀਰ ਜੀ 12 ਹੋਊਗਾ, ਪਰ ਉਹਦੇ ਕੋਲ ਦੁੱਧ 11 ਕਿਲੋ ਕਰਕੇ ਦੇਣੀ ਆ।
ਅੱਛਾ। ਤੋਰੋ ਫਿਰ।
ਇਹ ਨਹੀਂ ਵੀ ਕਹਿਣ ਦੀ ਗੱਲ, ਚਵਾ ਕੇ ਦੇਣਾ ਆ, ਚੋ ਕੇ ਦੇਣੀ ਆ ਮਹੀਂ।
ਚੋ ਕੇ ਖੜੇ ਕੋਈ ਜਿਸ ਤਰ੍ਹਾਂ ਮਰਜ਼ੀ। ਠੀਕ ਆ।
ਵੇਖੋ ਮਹੀਂ ਦਾ ਕੱਦ ਕਾਠ
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਵੀ।
ਤੇ ਚਵਾਈ ਲੱਗੀ ਆ ਕਿਤੇ ਕਾਹਨੂੰ ਗੱਲਾਂ, ਕੋਈ ਚਵਾਈ ਤੋਂ ਮੇਰਾ ਡੰਗਰ ਨਾ ਫੇਲ ਹੋਊਗਾ।
ਠੀਕ ਹੈ, ਲੈ ਜਾ।
ਲੈ ਵੱਡੀ ਮਹੀਂ ਆ, ਕੱਲੀ ਹੱਥੀ ਲਾਉਣ ਵਾਲੀ।
ਬਾਕੀ ਭਾਰੀਆਂ ਮੱਝਾਂ ਜੇ ਆ ਜਿਹੜੀ, ਤੇ ਥੱਲਿਆਂ ਵੀ ਦੇਖ ਸਕਦੇ ਜੇ।
ਤੈਨੂੰ ਕਿਤੇ ਨਹੀਂ ਜਾਣਾ ਹੈ। ਤੁਹਾਨੂੰ ਵੀ ਲੱਗੀ ਮਾਸਾ ਠਾਂ ਜਾਂਦੀ ਕਰੋ ਜਾਂਦੀ ਹੈ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆਪਾਂ ਦੇਖ ਸਕਦੇ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ ਵੀਰ ਜੀ ਕਰ ਲੂੰ ਭਾਵੇਂ ਜਿੰਨਾ ਮਰਜ਼ੀ ਕਰੀਏ, ਦੇ ਦਈਏ 85,000 ਦੀ।
ਹਾਂਜੀ। 85 ਦੀ
ਹਾਂਜੀ, ਇਹਦਾ ਬੱਚਾ ਨੇ ਝੋਟੀ ਦਾ 85 ਦੀ।
ਕਿਸੇ ਹੋਰ ਕਰ ਦਈਏ ਮਾਨਤਨ?
ਦੱਸੋ ਕਿੰਨਾ ਕਰ ਦਈਏ?
82,000 ਦੀ ਦੇ ਦਈਏ।
ਪੂਰੇ 80,000 ਦੀ।
ਅੱਛਾ, ਪੂਰੇ 80 ਦੀ ਇਹ ਵੀ ਦੇ ਦੇਣੀ ਹੈ।
ਹੋਰ ਦੋ ਛੱਡ ਦਈਏ।
ਅੱਛਾ, 78 ਦੀ ਦੇ ਦੇਣੀ ਹੈ।
ਹਾਂਜੀ, ਦੇ ਦਾਂਗੇ, ਮਹੀਂ ਵੱਡੀ ਆ। 5000 ਦਾ ਕੱਟਾ ਛੱਡ ਜੇ, 73,000 ਦੀ ਜਿਹੜੀ ਚੰਗੀ ਲੱਗਦੀ ਜਾਏ ਜੀ।
ਠੀਕ ਠੀਕ ਹੈ ਜੀ।
ਹਾਂ, ਇਹਦਾ ਬੱਚਾ ਨਹੀਂ ਆ। ਝੋਟੀ ਪਹਿਲਾਂ ਸੂਈ ਆ ਵੀਰ ਜੀ।
ਅੱਛਾ,
ਝੋਟੀ ਕੋ ਤੁਸੀਂ ਕਹਿਣਾ ਵੀ ਝੂਠ ਮਾਰਦੇ, 10 ਕਿਲੋ ਦੁੱਧ ਤਿਆਰ ਹੋਊਗਾ, 2 ਕਿਲੋ ਤੋਂ ਬਾਹਰ ਝੋਟੀ ਦੀ ਗਾੜੀ ਹੋਊਗੀ।
ਤਿਆਰ ਜਿਹੜਾ।
ਇਹ ਬੱਚਾ ਲਾ ਕੇ ਵਿਖਾਉਂਦੇ, ਚਲੋ ਪਹਿਲਾਂ ਤਾਂ ਕੋਈ ਵੀਰ ਡਰਦੇ ਘਰੇ ਵੀ ਕਿਤੇ ਔਲ ਆਲ ਨਾ ਕਰਦੀ ਹੋਵੇ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮਗਰ ਕੱਟੀ ਆ, ਸੂਈ ਨੂੰ 8-10 ਦਿਨ ਹੋ ਗਏ ਜੀ ਤਾਜੀ।
8-10 ਦਿਨ ਹੋ ਗਏ ਆ। ਤੇ ਦੁੱਧ ਕਿੰਨਾ ਤਿਆਰ ਦੱਸਿਆ ਜੀ?
ਦੁੱਧ ਵੀਰ ਜੀ 10 ਕਿਲੋ।
ਅੱਛਾ,
ਝੋਟੀ ਦੇ ਥੱਲੇ ਕੱਟੀ ਮਗਰ ਆ,
ਤੇ ਆਹ ਬੱਚਾ ਜੇ, ਆਹ ਕੱਟੀ ਜੇ ਇਹਦੇ ਮਗਰ।
ਵੇਖੋ ਕਦੇ ਉੱਠ ਉੱਠ ਕੇ ਬਹੁਤ ਪੰਜ ਝੋਟੀ ਦੇ ਥੱਲੇ।
ਠੀਕ ਹੈ। ਅਜੇ ਪਸਮ ਨਹੀਂ ਆ ਜਿਹੜੀ, ਆਹ ਦੇਖ ਸਕਦੇ ਹੋ, ਅਜੇ ਉਤਰਾ ਹੀ ਆ ਜਿਹੜੀ, ਹਲੇ ਪਸਮ ਹੀ ਨਹੀਂ ਆ।
ਇਹ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਝੋਟੀ ਨੂੰ। ਵੇਖੋ ਚਵਾਈ ਦੀ, ਬਾਕੀ ਚੋ ਕੇ ਦੇਣੀ ਹੈ ਵੀਰ ਜੀ ਝੋਟੀ ਦੋ ਡੰਗ।
ਠੀਕ ਹੈ ਜੀ।
ਵੇਖੋ ਵੇਖੋ ਕਿਤੇ ਚਵਾਈ ਲੱਗੀ ਕਿਤੇ ਝੋਟੀ ਨੂੰ, ਬਹੁਤ ਸਾਫ ਆ।
ਠੀਕ ਹੈ ਜੀ, ਛੱਡ ਦਿਓ ਇੱਕ ਮਿੰਟ।
2 ਕਿਲੋ ਵੀਰ ਜੀ ਗਾੜ ਨੂੰ ਵੀ ਲੀਟਰ ਮਰਵਾ ਕੇ ਦੇਣਾ।
ਠੀਕ ਹੈ,
2 ਕਿਲੋ ਤੋਂ ਬਾਅਦ ਹੀ ਗਾੜ ਹੋਊਗੀ ਜੀ।
ਅੱਜ ਲੈ ਆਓ। ਤੇ ਬਾਕੀ ਆ ਥੱਲੇ ਆਪਾਂ ਦੇਖ ਸਕਦੇ ਹਾਂ, ਬਿਲਕੁਲ ਫਿਕਸ ਹਵਾਨੇ ਦੀ ਆ।
ਇਹ ਸ਼ਾਮਾਂ ਨੂੰ ਲੇਵਾ ਵੇਖਿਆ ਹੁੰਦਾ, ਚੋਈਆਂ ਚਾਈਆਂ ਆ,
ਚਲੋ ਅੱਜ ਲੈ ਆਓ।
ਫੜਨੇ ਆਈ ਹੁੰਦੀ ਝੋਟੀ। ਥਣ ਬਹੁਤ ਚੰਗਾ ਲੱਗਾ, ਚਾਰੇ ਥਣ ਇੱਕੋ ਜਿਹੇ। ਅਗਲੇ ਬੰਨੇ
ਤੇ ਮਗਰ ਵੀ ਇਹਦੇ ਕੱਟੀ ਆ। ਤੇ ਇੱਕ ਵਾਰੀ ਆ ਥਣ ਫਿਰ ਤੋਂ ਦੇਖ ਸਕਦੇ, ਬਾਕੀ ਗਾਂ ਨੂੰ ਹਵਾਨਾ ਚੰਗਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤਾਂ ਝੋਟੀ ਵੀਰ ਜੀ 85,000 ਦੀ ਦੇ ਦਈਏ।
ਅੱਛਾ,
ਹਾਂਜੀ, ਦੁੱਧ ਬੜਾ ਝੋਟੀ ਥੱਲੇ।
ਕਿੰਨੇ ਦੀ ਕਰੀਏ ਜੈਸ ਨੂੰ?
82 ਦੀ, ਦੋ ਅੱਸੀ ਉਹ ਛੋੜ, 70,000 ਦੀ ਝੋਟੀ ਦੇ ਦੇਣੀ, ਦੁੱਧ ਚਵਾ ਕੇ 9-10 ਕਿਲੋ ਲੀਟਰ ਮਰਵਾ ਕੇ ਦੇਣਾ।
80 ਦੀ ਜਾਂਦੀ ਹੈ ਵੀ। ਅੱਛਾ, 78 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਮੱਝ ਜੇ,
ਇਹ ਵੀ ਤਾਜੀ ਸੂਈ ਦੇ ਮਗਰ ਕੱਟੀ ਜੇ।
ਤੇ ਖੋਲੋ ਫਿਰ ਇਹਨਾਂ ਵੀ,
ਇਹਦੇ ਕੋਲ ਦੁੱਧ ਵਿੱਚ 10 ਕਿਲੋ ਹੋਊਗਾ, 9 ਕਿਲੋ ਲੀਟਰ ਮਾਰ ਕੇ ਦੇਣਾ, ਜੋ ਕਿ ਖੜੇ ਕੋ ਤਸੱਲੀ ਕਰਕੇ।
ਜਿਹੜਾ ਪੱਕਾ ਤਿਆਰ ਆ। ਠੀਕ ਹੈ ਜੀ।
ਵੱਡੀ ਮਹੀਂ ਵੇਖੋ।
ਬਾਕੀ ਇਹ ਵੀ ਚੰਗੀ ਭਾਰੀਆਂ ਮੱਝਾਂ ਜੇ ਆ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 80,000, 60-65 ਹਜ਼ਾਰ ਦੀ ਉੱਦਾਂ ਮਹੀਂ ਜਿੰਨਾ ਵਜਨ ਹੈ।
80,000। ਹੋਰ ਕਰ ਦਈਏ ਮਨ, ਪੂਰੇ 75 ਦੀ ਦਈਏ ਮੱਝ।
ਦੱਸੋ ਕਿੰਨਾ ਕਰਦੀ ਹੈ? ਦੋ ਹੋਰ ਛੋੜ 73,000 ਦੀ।
ਅੱਛਾ, 73,000 ਦੀ।
ਹਾਂਜੀ, ਪੂਰੇ 70 ਦੀ, 70,000 ਦੀ ਦੇ ਦਾਂ।
ਠੀਕ ਹੈ ਜੀ। ਅੱਛਾ, ਪੂਰੇ 70,000 ਦੀ। ਕਿੰਨਾ ਦੁੱਧ ਚਵਾ ਦੋਗੇ ਇਹਦੇ ਤੋਂ?
ਦੁੱਧ 9 ਕਿਲੋ ਹੁਣ ਹੋਊਗਾ, ਤਾਜੀ ਸੂਈ ਮਗਰ ਕੱਟੀ, 7-8 ਦਿਨਾਂ ਸੂਈ।
ਮਗਰ ਇਹਦੇ ਕੱਟੀ ਆ, ਥੋੜੇ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਆ ਜਿਹੜੀ ਮੱਝ ਇਹ ਵੀ ਸੱਜਰ ਸੀ।
ਇਹ ਰਾਤ ਦੀ ਸੂਈ ਜੀ।
ਅੱਛਾ,
ਉਹਦੇ ਬੱਚਿਆਂ ਦੇ ਮਗਰ ਕੱਟਾ ਇੱਧਰਲਾ ਨੜੂ ਜੀ।
ਜਿਹੜਾ ਉਹ ਖਲੋਤਾ ਜੇ, ਆਹ ਦੇਖ ਸਕਦੇ, ਗਿੱਲਾ ਹੀ ਬੱਚਾ ਬਿਲਕੁਲ ਹਲੇ।
ਹਾਂਜੀ
ਤੇ ਆ ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਆ, ਇਹਦੇ ਗਲ 'ਚ ਰੱਸੀ ਵੀ ਨਹੀਂ ਪਾਈ ਇਹਦੇ। ਤੇ ਥੱਲਿਓਂ ਤਾਂ ਚੰਗੀ ਬਣੀ ਆ।
ਵੀਰ ਜੀ, ਸਵੇਰੇ 2-2.5 ਕਿਲੋ ਚੋਇਆ, ਝੂਠ ਨਹੀਂ ਮਾਰਨਾ, 5 ਕਿਲੋ ਚੋਦੀ, 2-2.5 ਕਿਲੋ ਚੋਇਆ, ਬੱਚਾ ਬੁੱਚਾ ਨਹੀਂ ਆਇਆ, ਚਵਾਈ ਇੱਕ ਨੰਬਰ ਹੋਊਗੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਜਿੰਨਾ ਕੋਲ ਵੀ ਦਿੰਦੇ 11-12 ਕਿਲੋ ਦਿੰਦੇ ਆ, ਉਹ ਸੇਵਾ ਵਾਲਾ ਵੀਰ ਲੈ ਜਾਊਗਾ, ਦੁੱਧ ਦੇ ਵੀ ਸਕਦੀ ਹੈ ਮਹੀਂ।
ਅੱਛਾ, ਤੇ ਬਾਕੀ ਇਹਦੇ
ਤੇ ਭਾਅ ਇੱਕ ਤੋਕੜਾਂ ਵਾਲਾ
ਪੁੜੇ ਵੀ ਅਜੇ ਦੇ ਉਤਰਾ ਹੀ ਆ। ਤੇ ਥੱਲਿਓਂ ਦੇਖ ਸਕਦੇ ਜੇ ਬੜੀ ਤਿਆਰ ਹੋਈ ਆ।
ਅਰੇ ਬੋਲ।
ਆਹ ਦੇਖ ਸਕਦੇ ਜੇ ਥੱਲੇ। ਬਾਕੀ ਇਹ ਆ ਵੀ ਚਲੋ ਜੇ ਕਿਸੇ ਵੀ ਨੇ ਦੁੱਧ ਚੋਣ ਲਈ ਖੜਨੀ ਆ ਤੇ ਉਹਦੇ ਲਈ ਚੰਗੀ ਹੈ। ਇਹਨੇ ਸਿਆਲਾਂ 'ਚ ਸਰੀਰ ਵੀ ਭਰ ਜਾਣਾ ਤੇ ਦੁੱਧ ਵੀ ਇਹਨੇ ਦੂਜੀਆਂ ਮੱਝਾਂ ਜਿੰਨਾ ਹੀ ਦੇਈ ਜਾਣਾ।
ਉਹ ਇਹ ਡੇਰੀ ਡੂਰੀ ਵਾਲੇ ਦੇ ਲੈਣ ਵਾਲੀ ਹੈ, ਜਿਹੜਾ ਇਹਦਾ ਭਾਅ ਆ ਉਹਨੇ ਦੀ ਹੁਣ ਸੂਆ ਚੋਗੇ ਵਿਕ ਜਾਣੀ ਜਿੰਨੇ ਦੀ ਹੁਣ ਦੇਣੀ ਹੈ।
ਆਹ ਦੇਖ ਸਕਦੇ ਥੱਲੇ
ਵੇਖੋ ਲੇਵਾ, ਦੁੱਧ ਵੀ 12 ਕਿਲੋ ਪੈਂਦੇ ਜੇ।
ਗਾਵਾਂ ਵਾਂਗੂ ਤਿਆਰ ਹੋਈ ਆ ਥੱਲੇ,
ਤੇ ਚਵਾਈ ਕਿਤੇ ਲੱਗੀ ਆ ਬਹੁਤ ਚੰਗੀ,
ਤੇ ਥਣ ਵੀ ਚੰਗੇ ਗੈਪ ਤੇ ਲੱਗਾ।
ਚਵਾਈ ਦੀ ਫੁੱਲ ਗਰੰਟੀ ਹੋਊਗੀ ਦੀ।
ਆਹ ਦੇਖ ਸਕਦੇ ਅਗਲੇ ਪਿਛਲੇ ਥਣ ਬਿਲਕੁਲ ਦੂਰ ਦੂਰ ਆ ਜਿਹੜੇ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ ਤਾਂ 65,000 ਦੇ।
ਅੱਛਾ, ਜੈਸ ਨੋ ਕਿੰਨੇ ਦੀ ਕਰਨੀ ਆ?
ਹਾਂਜੀ, 60 ਦੀ ਦੇ ਦਈਏ।
ਹੋਰ ਕਰ ਦਈਏ ਮਨ
ਦੱਸੋ ਕਿੰਨਾ
ਜਿੰਨੇ ਦੀ ਤੁਸੀਂ ਸ਼ੁਰੂ 'ਚ ਕਿਹਾ ਸੀ।
ਦੇ ਦਾਂਗੇ ਉਹਨੇ ਦੀ?
55,000 ਦੀ।
55,000 ਦੀ ਦੇਵਾਂਗੇ।
ਠੀਕ ਹੈ, 55,000 ਦੀ ਮੱਝ ਜਿਹੜੀ ਆਹ ਵਾਲੀ ਦੇਣੀ।
ਹਾਂਜੀ, ਤੋਕੜੋ ਇੰਨੇ ਦੀ ਵੀਰ ਜੀ ਵਿਕ ਜਾਣੀ, ਕੋਈ ਡੇਅਰੀ ਵਾਲਾ ਲੈ ਗਿਆ ਸੂਆ ਚੋਗੇ ਵੇਚ ਲੈਣੀ ਵਿਸਾਖੀ ਤੱਕ ਚੋਗੇ।
ਠੀਕ ਹੈ ਜੀ।
ਦੁੱਧ ਵਾਲੀ ਮਹੀਂ ਦੁੱਧ ਵੀ 10 ਕਿਲੋ ਤੋਂ ਬਾਹਰ ਦੇ ਜੂਗੀ। ਤੇ ਚਵਾਈ ਲੱਖ ਵਾਲੀ ਨੂੰ ਨਹੀਂ ਲੱਗੀ, ਇਹੋ ਜਿਹੀ ਨੂੰ ਲੱਗੀ ਆ।
ਤੇ ਆਹ ਜਿਹੜੀ ਵੈੜ ਜੇ? ਹਾਂਜੀ ਹਾਂਜੀ।
ਆਹ ਵੈੜ ਪਹਿਲਾਂ ਸੂਈ ਜੇ, ਚਾਰ ਦੰਦ ਜੇ, ਇਹਦੇ ਮਗਰ ਵੱਛਾ ਜੇ ਪੰਜਾਂ ਛਿਆਂ ਦਿਨਾਂ ਦਾ, ਹਫ਼ਤੇ ਦਾ ਲਾ ਕੇ ਵੀਰ ਮੰਨੇ।
ਅੱਛਾ, ਤੇ ਦੁੱਧ
ਦੁੱਧ ਵੀਰ ਜੀ ਇਸ ਨੇ 16 17 ਜਿੰਨਾ ਮਰਜ਼ੀ ਕਿ 14 ਕਿਲੋ ਦੀ ਗਰੰਟੀ ਹੈ।
ਲਿਆਓ ਫਿਰ ਤੋਰ ਦਿਓ ਇਹਨੂੰ।
ਚਵਾ ਕੇ ਖੜੇ ਕੋਈ 14 ਕਿਲੋ ਠੰਡਾ ਕਰਕੇ ਵੀ ਸਮਾਰ ਕੇ।
14 ਲੀਟਰ ਹੁਣ ਜਿਹੜਾ ਕਹਿੰਦੇ ਵੀ ਰੈਡੀ ਆ,
ਵੇਖੋ ਵੱਛੀ, ਇਹ ਥਣ ਕਿਤੇ ਲੱਗਾ ਕੱਲ ਨੂੰ।
ਤਾਜੀ ਸੂਈ ਆ, ਮਗਰ ਇਹਦੇ ਬੱਚਾ ਹੈ। ਆਹ ਵਾਲਾ ਬੱਚਾ ਹੈ, ਬੱਚਾ ਲੱਭਦੀ ਆ ਥੋੜਾ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ।
ਉਹੀ ਬੱਚਾ ਲੱਭਣ ਡਈ, ਬੱਚੇ ਦਾ ਬੜਾ ਕਰਦੀ ਏ।
ਉਹ ਦੇਖ ਸਕਦੇ
ਆਈ ਆਈ ਆਈ, ਚਲਾ ਉੱਤੋਂ ਦੀ ਖੜਦਾ ਆ, ਹੌਸਲਾ ਵੀ ਕਰ ਲੈ ਕਿਤੇ। ਹਾਂ ਹਾਂ,
ਬੱਚੇ ਦੀ ਥੋੜੀ ਜਿਹੀ ਜ਼ਿਆਦਾ ਖਿੱਚ ਆ ਇਹਨੂੰ।
ਚਲਾ ਆ।
ਥਣ ਥੁਣ ਵੇਖੋ ਗੁਲਾਬੀ ਕਿਦਾਂ ਦਾ ਲੱਗਾ,
ਇੰਨਾ ਨਾ ਦੌੜ ਤੇ ਲੱਤ ਭੈਣ ਤੇ ਚੜਾ ਕੇ ਬਹਿ ਜੂਗੀ।
ਖੀਰ ਵਾਲਾ ਕਾਛਾਂ ਵਾਲਾ ਹਵਾਨਾ ਲੱਗਾ ਵੇਖੋ ਵੈੜ ਨੂੰ।
ਚਲੋ ਲੈ ਜਾ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ, ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਆ ਜਿਹੜੀ। ਹਵਾਨਾ ਗਾਂਹ ਨੂੰ ਵੀ ਚੰਗਾ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਆਹ ਦੇਖ ਸਕਦੇ ਜੀ,
ਚੰਗਾ ਥੱਲੇ ਵਿਖਾਓ, ਵੇਖੋ ਥਣ ਵੇਖੋ ਕਿੱਡਾ ਚੰਗਾ ਲੱਗਾ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੱਛੀ ਬੜੀ ਚੰਗੀ ਜੀ ਵੀਰ ਜੀ, ਦੁੱਧ ਵੀ ਨੇ 17 18 ਕਿਲੋ ਵੱਛੀ ਨੇ ਦੇਣਾ ਆ।
ਹਾਂਜੀ
ਤੇ ਪਹਿਲਾਂ ਬਹੁਤ ਚੰਗੀ ਵੈੜ ਹੋਵੇ ਤਾਂ ਉਹ ਦਿੰਦੀ ਹੈ ਦੁੱਧ ਇੰਨਾ ਜ਼ਿਆਦਾ ਦੇ ਦਈਏ 50,000 ਦੀ।
ਹਾਂਜੀ ਹਾਂਜੀ। 46,000 ਦੀ ਦੇ ਦਈਏ।
ਹਾਂਜੀ, 45,000 ਦੀ, ਦੋ ਹੋਰ 43,000 ਦੀ ਦੇ ਦਈਏ।
46,000 ਦੀ। ਅੱਛਾ, 45 ਦੀ ਦੇ ਦੋਗੇ, ਠੀਕ ਹੈ। ਅੱਛਾ, 43 ਦੀ।
ਵੱਛੀ ਬਹੁਤ ਚੰਗੀ ਹੈ, ਚਵਾ ਕੇ ਦੇਣਾ ਤਸੱਲੀ ਕਰਾ ਕੇ।
ਤੇ 14 ਲੀਟਰ ਘਰੋਂ ਚਵਾ ਕੇ ਦੋਗੇ? ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।